ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਜੀਓ ਵਾਲਾ ਪਹੁੰਚ ਚੁੱਕੇ ਆ ਬਾਈ ਗਗਨਦੀਪ ਉਹਨਾਂ ਕੋਲ ਜੀ। ਦੇਖੋ, ਅੱਜ ਵੀ ਇਹਨਾਂ ਕੋਲ ਕੋਈ 6-7 ਦੇ ਲਗਭਗ ਝੋਟੀਆਂ ਮੱਝਾਂ ਸੇਲ ਆ ਜੀ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਗਗਨ ਜੀ?
ਠੀਕ ਠਾਕ, ਵਧੀਆ, ਕਿਰਪਾ ਮਾਲਕ ਦੀ।
ਸਭ ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ, ਕਿਵੇਂ ਚੱਲਦਾ ਕੰਮ?
ਕਿਰਪਾ ਮਾਲਕ ਦੀ, ਗੁਰੂ ਅਰਜਨ ਪਾਤਸ਼ਾਹ ਦੀ, ਵਿਕੀ ਜਾਂਦਾ ਮਾਲ।
ਤੇ ਕਿੰਨੇ ਅੱਜ ਫਿਰ?
ਅੱਜ ਆਪਾਂ ਚਾਰ ਹੀ ਨਗ ਪਾਉਣੇ, ਨਗ ਤੇ ਆਪਣੇ 10 12 ਆ, ਬਾਕੀ ਮਈਆਂ ਇੱਕ ਤੇ ਮਹੀਂ ਬੜੀ ਵੱਡੀ, ਉਹ ਤਿਆਰ ਕਰਕੇ ਪਾਉਣੀ ਆ।
ਹਾਂ, ਅੱਛਾ, ਚੰਗੀ ਮੱਝ ਲੈ ਕੇ ਜਾਣਾ।
ਹਾਂ, ਚੰਗੀ ਮਹੀਂ। ਮਈਆਂ ਹੋਰ ਤਿੰਨ ਚਾਰ ਹੈਗੀਆਂ ਵਾ, ਵਿੱਚੋਂ ਦੋ ਕੁ ਵਿਕੀਆਂ, ਦੋ ਦੋ ਤੇ ਚੜ੍ਹ ਕੇ ਪਾਉਣੀਆਂ ਮਈਆਂ ਜੇ ਬੋਲੇ ਜਿਹਾ ਤਾਂ ਚੰਗੀ ਆ ਮਹੀਂ ਫਿਰ ਤਿਆਰ ਕਰਕੇ।
ਹਾਂ ਹਾਂ, ਚਲੋ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂ, ਇਹ ਮਹੀਂ ਰਾਤ ਹੀ ਸੂਈ ਆ।
ਬੋਲੋ ਫਿਰ ਇਹਦੇ ਬਾਰੇ। ਅੱਛਾ, ਹਾਂ,
ਆਹ ਕਟਾ ਜੋ ਕੱਲ ਸ਼ਾਮੀ ਸੂਈ, ਦੋ ਚਵਾਈਆਂ ਹੋਈਆਂ, ਬੋਲਾ ਹੀ ਹੋਊ 9-10 ਕਿਲੋ। ਪਰ ਵੇਖ ਸੰਦੀਪ ਸਿੰਘ, ਮਹਾਰਾਜ ਨੇ ਭਾਗ ਲਾਏ ਨੇ, ਹੈ ਤਾਂ ਨਹੀਂ ਮਹੀਂ।
ਹੈਂ, ਨਹੀਂ ਵਾਕਈ ਚੰਗੀ ਚੰਗੀ ਮੈਂ ਹਨਾ।
ਹਾਂ
ਗਗਨ, ਕਿੰਨੇ ਕਰ ਜੂ ਦੁੱਧ ਫਿਰ ਇਹ?
ਸੰਦੀਪ ਸਿੰਘ, ਕਹਿਣ ਨੂੰ ਤੇ 15 16 ਕਹਿੰਦੇ, ਪਰ ਕੋਈ ਸਮਝ ਕਰੇ।
ਆਹ ਸਹੀ ਹੈ, ਤਾਜੀ ਸੂਈ ਹਨਾ ਇਹਨਾਂ।
ਆਪਾਂ ਨੇ ਅਜੇ ਤਾਜ਼ੀ ਸੂਈ ਆ, ਅਜੇ ਕੀ ਤਾਂ ਨਹੀਂ ਕੀ ਕਰਨਾ।
ਲੈ ਬਿਲਕੁਲ। ਲਓ ਜੀ, ਵੇਖੋ ਤਾਜੀ ਮੈਂ, ਪਰ ਮੈਂ ਦੁੱਧ ਵਾਲੀ ਪਰ ਹੈ।
ਹਾਂ, ਪਰ ਮਹੀਂ ਜਿੱਡਾ ਲੇਵਾ ਲਈ ਫਿਰਦੀ ਆ ਨਾ, ਜਿੱਡਾ ਲੇਵਾ ਲਈ ਫਿਰਦੀ ਮਹੀਂ, ਇਹਨੂੰ 14 15 2 ਕਿਲੋ ਦੁੱਧ ਕੀ ਆਂਦਾ।
ਹਾਂ ਹਾਂ ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਲੈ ਬਾਈ, ਚੰਗੀ ਮੈਂ ਮਨ ਵਾਲੇ ਕ੍ਰੋਸ ਟਾਈਮ ਮੈਂ ਕੱਟਾ ਕੱਟਾ ਨੀਲੀ ਦੇ।
ਜਾਤ ਵਾਲੀ ਮਹੀਂ ਆ, ਨਸਲ ਵਾਲੀ ਕੋਈ ਦੇਸ। ਹਾਂ, ਮਹੀਂ ਦੀਆਂ ਦੋ ਚਵਾਈਆਂ ਹੋਈਆਂ, ਮਹੀਂ ਨੂੰ ਪਤਾ ਹੀ ਕੋਈ ਨਹੀਂ ਆ। ਕੱਟਾ ਦਿੱਤਾ ਮਗਰ ਉਹ ਨੀਲੀ ਦਾ। ਹਾਂ
ਲੈ ਵੀ ਦਿਖਾ, ਥਣ ਲੇਵਾ ਕਰ ਚੰਗੀ ਤਰ੍ਹਾਂ।
ਲੈ,
ਦਿਖਾਈ ਥੋੜਾ ਆਹ ਖਾ ਮੈਂ ਜਾ ਨੇੜੇ ਹੋ ਕੇ ਦਿਖਾ।
ਬਹੁਤ ਜ਼ਿਆਦਾ ਚੰਗੀ ਮਹੀਂ, ਮਹੀਂ ਦਾ ਅੰਤ ਕੋਈ ਨਹੀਂ ਸੰਦੀਪ ਸਿੰਘ। ਪਾਂਡੀ ਪਾਈ ਫਿਰਦੀ, ਦੋ ਚਵਾਈਆਂ ਹੋਈਆਂ ਮਹੀਂ ਦੀਆਂ।
ਬੋਲੋ ਫਿਰ।
ਸੰਦੀਪ ਸਿੰਘ, ਮਹੀਂ ਤੇ ਡੇਢ ਡੇਢ ਹੀ ਕਰਦੀ ਫਿਰਦੀ ਆ। ਹਾਂ ਤੇ ਨਾ ਮਹੀਂ ਇੱਕ 30 ਦੀ ਦੇਣੀ ਆ, ਇੱਕ 30 ਦੀ ਮਹੀਂ ਦੇਣੀ ਆ।
1,30,000 ਦੀ।
ਹਾਂ, ਉਹ ਛੋੜ ਛੱਪਾ ਕਰ ਦਾਂਗੇ।
ਚਲੋ ਠੀਕ ਹੈ।
ਆ ਜਿਹੜੀ ਮਹੀਂ ਆ, ਢਾਈਆਂ ਮਹੀਨੇ ਚੈੱਕ ਪਾਸ, ਕੋਈ ਡਾਕਟਰ ਲੈ ਆ ਉਹਦਾ, ਮੇਰੇ ਘਰੇ ਲਿਆਣ ਕੇ ਚੈੱਕ ਕਰਾ ਲੇ ਮਹੀਂ।
ਹਾਂ, ਹੂੰ ਹੂੰ,
ਜਾਂ ਜੇ ਮਹੀਂ ਕੋਈ ਆਨਲਾਈਨ ਆਊ, ਜਾਂਦੇ ਡਾਕਟਰ ਆਪਦਾ ਬਾਹਰ ਛੱਡੇ, ਚੈੱਕ ਕਰਾ ਕੇ ਗੱਡੀ ਵਾਲਾ ਆਊ।
ਠੀਕ ਹੈ। ਹਾਂ,
ਹਾਂ, ਪੂਰੀ ਢਾਈਆਂ ਦੀ ਆ, ਤੀਜਾ ਮਹੀਨਾ ਜੇ ਚਾਲੂ ਹੋਇਆ ਜੋ। ਹਾਂ, ਦੁੱਧ ਮਹੀਂ ਥਲਾ 11 ਤੋਂ 12 ਕਿਲੋ ਹੋਊ।
ਦੁੱਧ ਕਿੰਨਾ ਹੁਣ? 11-12 ਕਿਲੋ ਹੈ।
ਹਾਂ, ਚੋ ਕੇ ਇੱਕ ਗੱਲ ਨਹੀਂ ਕਹਿਣੀ, ਚੋ ਕੇ ਖੜੇ ਕੋਈ ਐ ਥਾਪੀ ਤੇ ਮਹੀਂ ਮੈਨੂੰ ਟੀਕਾ ਬਣਾ ਲਊ ਜ਼ਿੰਦਗੀ 'ਚ।
ਚੋਕ ਲੈ ਕੇ ਜਾਣਾ। ਹੂੰ, ਡੇਅਰੀ ਤੋਂ ਆਈ ਬਈ।
ਹਾਂ, ਮਹੀਂ ਵੇ ਸੰਦੀਪ ਸਿੰਘ,
ਨਾੜਾਂ ਨੂੰ ਹੈ, ਨਾੜਾਂ ਨੂੜਾਂ ਬਹੁਤ ਚੜੇ ਹਨਾ।
ਲਈ ਮਹੀਂ ਘਰੋਂ ਹੀ ਆ, ਪਰ ਰਹੀ ਮਹੀਂ ਅੰਦਰ ਆ ਬਹੁਤ। ਸੰਦੀਪ ਸਿੰਘ, ਇੱਕ ਹੋਰ ਗੱਲ, ਥਾਪੀ ਤੇ ਇਦਾਂ ਮਿਲਦੀ ਮਹੀਂ।
ਅੱਛਾ,
ਹਾਂ, ਵੰਡ ਸੁੱਟ ਕੇ ਇਦਾਂ ਹੀ ਚੋਣੀ ਮਹੀਂ ਆ।
ਠੀਕ ਆ,
ਭਰ ਮਨਜੀਤ ਬਾਟੀ ਵੰਡਦੀ ਹੁਣੇ ਥੱਲੇ ਬਹਿ ਜਾਂਦੀ।
ਕੋਈ ਚੱਕਰ ਨਹੀਂ।
ਮੈਂ ਨਾ ਗੱਲ ਹੀ ਕੋਈ ਨਹੀਂ ਨਾ ਕਰਮ ਵਾਲੀ ਨੂੰ। ਹਾਂ,
ਤੇ ਇਹਦੀ ਫਿਰ ਕੀਮਤ?
ਕੀਮਤ ਤੇ ਸੰਦੀਪ ਸਿੰਘ ਭਾਵੇਂ ਮਹੀਂ ਜਿੱਡੀ ਆ, ਸਵਾ ਦੀ ਵੇਚ ਦਈਏ।
ਹਾਂ,
ਹੁਣ ਇਹਦੀ ਕੀਮਤ ਇੱਕ ਪੰਜੀ, ਇੱਕ 15 ਦੀ ਆਣਾ ਮਹੀਂ ਦੇਣੀ, ਇੱਕ 15 ਦੀ ਸੁੱਟ ਵੰਡ।
ਇੱਕ 15 ਦੀ। ਹਾਂ
ਇੱਕ ਤਾਂ ਹੁੰਦੀ ਗੱਲ ਉਦਾਂ ਗੱਲਾਂ ਕਰਨਾ ਹੀ ਲੈ, ਐਦਾਂ ਹੀ ਬੈਠਾ ਭਾਵੇਂ ਤੇ ਐਦਾਂ ਹੀ ਮਿੰਟ ਤੋਂ ਪਹਿਲਾਂ ਮਹੀਂ ਪਸਮਾਉਣੀ ਲੈ।
ਹਾਂ, ਅੱਛਾ,
ਇੱਧਰ ਹੀ ਇਹ ਨਹੀਂ ਕਿ ਇਹਨੂੰ ਕੋਈ ਟੀਕਾ ਟੀਕਾ ਨਾ ਲਊਗੀ ਮਹੀਂ।
ਠੀਕ ਆ।
ਹਾਂ, ਚਵਾਈ ਇੱਕ ਨੰਬਰ ਹੋਊਗੀ ਮਹੀਂ ਦੀ।
ਇੱਕ 15 ਦੇਣੀ ਆ।
1.15 ਦੀ ਮਹੀਂ ਦੇਣੀ ਆ, ਚੈੱਕ ਕਰਾ ਕੇ ਮੇਰੇ ਘਰੇ ਖੜੇ ਕੋਈ ਭਾਵੇਂ, ਜਾਂ ਜੇ ਆਨਲਾਈਨ ਕੋਈ ਵੀਰ ਮੰਗਾਊ ਨਾ, ਡਾਕਟਰ ਬਾਹਰ ਛੱਡੇ ਆਪਦਾ।
ਚਲੋ। ਹੂੰ ਹੂੰ ਚਲੋ ਠੀਕ।
ਹਾਂ, ਢਾਈਆਂ ਦੀ ਪੂਰੀ ਚੈੱਕ ਪਾਸ ਸੀ।
ਤੇ ਆਹ
ਇਹ ਮਹੀਂ ਤਾਜੀ ਆ, ਇਹਦਾ ਬੱਚਾ ਉਧਰ ਆ ਕੱਟੀ।
ਬੱਚਾ ਮਗਰ,
ਇਹ 20 ਦਿਨਾਂ ਦੀ ਪੰਜੀਆਂ ਦੀ ਸੂਈ ਆ, ਦੁੱਧ ਜਿਹੜਾ 10 ਕਿਲੋ।
ਦੁੱਧ ਕਿੰਨਾ? 20-25 ਦਿਨ ਹੈ।
ਨਸਲ ਵੇਖ ਮਹੀਂ ਦੀ, ਹਾਂ ਪਿਓਰ ਨੀਲੀ ਦੀ ਮਹੀਂ ਆ।
ਹਾਂ, ਨੀਲੀ ਜਾ ਕੇ ਨਾ। ਲੋ ਜੀ, 10 ਕਿਲੋ ਦੁੱਧ ਆ।
ਹਾਂ, ਬੱਚਾ ਆਵੇ ਬੈਠਾ ਇਧਰ ਬੋਰੀ ਵਾਲਾ, ਕੱਟੀ ਆ ਮਗਰ।
ਤੇ ਆਹ ਬੱਚਾ ਕੱਟਾ। ਅੱਛਾ ਵਾਲਾ।
ਹੂੰ ਹੂੰ
ਚੁਆਈ ਵਧੀਆ ਬਿਲਕੁਲ।
ਇੱਕ ਨੰਬਰ ਸੰਦੀਪ ਸਿੰਘ, ਚਵਾਈ ਨਾ ਆਪਣੇ ਡੰਗਰੇ 10 ਕਿਲੋ ਖੁੱਲਾ ਦੁੱਧ ਹੋਊ ਮਹੀਂ ਥੱਲੇ, ਨਸਲ ਬਹੁਤ ਜ਼ਿਆਦੀ ਵੇ।
ਠੀਕ ਆ, ਠੀਕ ਆ। ਨਹੀਂ ਠੀਕ ਆ, ਲੈ ਚਲੋ।
ਹੈ ਤੇ ਨਹੀਂ
ਗਗਨ ਸਾਹਿਬ, ਫਿਰ ਇਹਦੀ ਕੀਮਤ?
ਸੰਦੀਪ ਸਿੰਘ, ਮਹੀਂ 90 92 ਦੀ ਵਿਕਦੀ ਆ, ਮੁੱਲ 92 ਆ, ਹਾਂ ਨਾ ਮਹੀਂ 85 ਦੀ ਦੇਣੀ ਆ।
ਹਾਂ, 85,000 ਦੀ।
ਹਾਂ
ਹੋਰ ਹੋ ਜਾਊਗਾ?
ਯਾਰ, ਇੱਕੋ ਗੱਲ, ਮਹੀਂ ਜਿਹੜੀ ਹਾਂ ਨਾ 80 ਦੀ ਦੇਣੀ ਆ।
ਅੱਛਾ,
ਹਾਂ,
80,000 ਦੀ।
80,000 ਦੀ। ਐ ਝੋਟੀ ਦਾ ਬੱਚਾ ਮਰ ਗਿਆ ਵਾ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਸੰਦੀਪ ਸਿੰਘ ਮਹੀਨੇ ਦੇ ਅੰਦਰ ਬਾਅਦ ਦੀ ਸੂਈ, ਆਪਣੇ ਘਰੇ ਬੱਚਾ ਮਰਿਆ, ਬੂਛੀ ਬਣੀ ਇਹਦੀ।
ਅੱਛਾ,
ਦੁੱਧ ਹੋਊ ਇਹਦਾ 11 ਤੋਂ 12 ਕਿਲੋ। ਕੱਟੀ ਵੇਖ ਕਿਦਾਂ ਦੀ ਆ, ਚਵਾਈ ਚੂਈ ਬਹੁਤ ਖਰੀ ਲੱਗੀ ਝੋਟੀ ਨੂੰ।
ਠੀਕ ਆ, ਲਿਆ ਫਿਰ ਕਰਾਂ ਦੇ।
ਹਾਂ ਸੰਦੀਪ ਸਿੰਘ, ਤੈਨੂੰ ਪਤਾ ਆਪਣਾ ਜੇ ਬੱਚਾ ਮਰ ਗਿਆ ਤਾਂ ਆਪਾਂ ਮਰੇ ਹੀ ਬੱਚੇ 'ਚ ਦੇਣੀ ਆ।
ਨਹੀਂ, ਬਿਲਕੁਲ ਬਿਲਕੁਲ, ਚਾਹੀਦਾ ਵੀ ਆਈ ਆ ਅੱਜ ਹੀ ਥੋੜਾ ਵੀਡੀਓ ਬਣਾਉਣ ਲੱਗੇ ਆਪਾਂ ਕਿ ਨਹੀਂ?
ਹਾਂ, ਆਪਾਂ ਲਾਉਣ ਵਾਲਾ ਕੰਮ ਨਹੀਂ ਕਰਨਾ ਜ਼ਿੰਦਗੀ 'ਚ ਵੀ। ਹਾਂ, ਆਪਾਂ ਕਿਹੜੀ ਅੱਜ ਦੀ ਬਣਾਉਂਦਾ ਆ।
ਤੇ ਇਹਦੀ ਕੀਮਤ ਫਿਰ?
ਸੰਦੀਪ ਸਿੰਘ, ਝੋਟੀ ਜੇ ਬੜੀ ਵੱਧ ਲਈ, ਝੋਟੀ ਲੱਖ ਦੇ ਆਣ ਪਾਣ ਲਈ।
ਹਾਂ
ਹੁਣ ਇਹਦਾ ਮੁੱਲ ਆਪਾਂ ਕਰਾਂਗੇ 85, ਹਾਂ ਨਾ 80,000 ਦੀ ਝੋਟੀ ਵੀ ਦੇ ਦਾਂਗੇ।
ਹਾਂ, 80,000 ਦੀ।
ਹਾਂ, ਚੋਣ ਚਾਣ ਇੱਕ ਨੰਬਰ ਹੋਊ।
ਬਸ ਆਹੀ ਆ।
ਹਾਂ, ਇਹੀ ਆ ਬਸ ਚਾਰੇ ਡੰਗ ਡੰਗਰ ਤੇ ਹੋਰ ਵੀ ਹੈਗੇ, ਪਰ ਪਾਉਣੇ ਅੱਜ ਇਹੀ ਚਾਰੇ ਆ।
ਚਲੋ ਚਲੋ, ਬਾਕੀ ਦੇਖੋ ਚਾਰ ਮੱਝਾਂ ਜੀ, ਬਾਕੀ ਇੱਥੇ ਮੇਰਾ ਵੀਰ ਆ ਕੇ ਆਦਾ ਪੂਰੀ ਤਸੱਲੀ ਨਾਲ ਚੈੱਕ ਕਰਕੇ ਲੈ ਕੇ ਜਾਓ ਕਿ ਨਹੀਂ?
ਤਸੱਲੀ ਨਾਲ ਜਾ ਕਰੋ। ਇੱਧਰ ਵੇਖ ਵਿਖਾ ਸੰਦੀਪ ਸਿੰਘ, ਇੱਧਰ ਵੇਖ ਮਹੀਂ ਦਾ ਪੁੱਠਾ।
ਹਾਂ ਬਿਲਕੁਲ, ਬਸ ਬਸ ਬਸ।
ਮਹੀਂ ਗਾਂ 2.5 ਲੱਖ ਦੀ ਆ, ਕਮੇਟੀ ਆ ਮਹੀਂ।
ਚਲੋ ਨਹੀਂ, ਬਿਲਕੁਲ ਵੱਡੀ ਮੈਂ ਵੱਡੀ ਮੈਂ।
ਹਾਂ, ਵੱਡੀ ਮਹੀਂ ਆ। ਇੱਧਰ ਵੇਖ ਮਹਿੰਦਰ ਸਿੰਘ, ਇੱਧਰ ਕੈਮਰਾ ਮਾਰ, ਲਾਈ ਫਿਰਦੀ ਸੀ ਮਹੀਂ ਟਾਬੀ। ਹਾਂ,
ਚਲੋ ਇੱਥੇ ਆ ਕੇ ਤਾਂ ਚੈੱਕ ਕਰੋ ਹਨਾ ਜੀ।
ਮੈਂ ਨਾ ਤਸੱਲੀ ਕਰੋ ਆਪਦੀ, ਆਪਾਂ ਨੇ ਹਰ ਵੀਡੀਓ ਜਾਂਦੇ ਆ, ਤਸੱਲੀ ਕਰੋ ਆਪਦੀ।
ਬਸ ਬਸ, ਚਲੋ ਬੋਲੋ ਨੰਬਰ ਜੀ ਫਿਰ।
ਨੰਬਰ ਆਪਣਾ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।